ਕਿਸਾਨ ਭਰਾਵੋ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ, ਜ਼ਿਲ੍ਹਾ ਫਰੀਦਕੋਟ ਦੇ ਪਿੰਡ ਸਿਵੀਆਂ, ਜੋ ਸਰਕਲ ਬਰਗਾੜੀ ਦਾ ਪਿੰਡ ਹੈ ਜੀ, ਸਰਦਾਰ ਨਵਦੀਪ ਸਿੰਘ ਧਾਲੀਵਾਲ ਦੇ ਖੇਤ ਆਏ ਹਾਂ ਜੀ। ਔਰ ਸਾਡਾ ਮੰਤਵ ਇੱਥੇ ਆਉਣ ਦਾ ਇਹ ਸੀਗਾ ਕਿ ਜਦੋਂ ਕਣਕ ਦੀ ਬਿਜਾਈ ਹੋਈ ਆ, ਉਸ ਟਾਈਮ ਗੁਲਾਬੀ ਸੁੰਡੀ ਦਾ ਹਮਲਾ ਹੋਇਆ ਸੀ ਪਰਾਲੀ ਵਾਲੇ ਖੇਤਾਂ ਦੇ ਵਿੱਚ ਔਰ ਆਮ ਖੇਤਾਂ ਦੇ ਵਿੱਚ ਵੀ। ਔਰ ਧਾਲੀਵਾਲ ਸਾਹਿਬ ਦੇ ਖੇਤ ਸਾਡੇ ਵੱਲੋਂ ਏਈਓ ਜਤਿੰਦਰਪਾਲ ਸਿੰਘ ਔਰ ਪਵਨਦੀਪ ਸਿੰਘ ਵੱਲੋਂ ਇਹਨਾਂ ਦੇ ਖੇਤ ਦਾ ਸਰਵੇ ਕੀਤਾ ਗਿਆ ਲਗਾਤਾਰ। ਔਰ ਹੁਣ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਕਣਕ ਦੀ ਫਸਲ ਪਕਾ ਦੇ ਨੇੜੇ ਆ, ਕਣਕਾਂ ਰੰਗ ਵਟਾ ਗਈਆਂ। ਆਉਣ ਵਾਲੇ ਤਕਰੀਬਨ 10 ਕੁ ਦਿਨਾਂ ਤੱਕ ਕਣਕ ਦੀ ਵਾਢੀ ਸ਼ੁਰੂ ਹੋ ਜਾਣੀ ਹੈ ਜੀ। ਸੋ ਧਾਲੀਵਾਲ ਸਾਹਿਬ ਤੋਂ ਆਪਾਂ ਪੁੱਛਦੇ ਹਾਂ ਜੀ, ਜਦੋਂ ਇਹਨਾਂ ਨੇ ਕਣਕ ਦੀ ਬਿਜਾਈ ਸੁਪਰ ਸੀਡਰ ਦੇ ਨਾਲ ਕੀਤੀ, ਕਿੰਨਾ ਕੁ ਇਹਨਾਂ ਦੇ ਖੇਤ ਦੇ ਵਿੱਚ ਗੁਲਾਬੀ ਸੁੰਡੀ ਦਾ ਹਮਲਾ ਹੋਇਆ ਔਰ ਕੀ ਕੀ ਵਿਧੀਆਂ ਇਹਨਾਂ ਨੇ ਅਪਣਾਈਆਂ, ਔਰ ਅਗਰ ਹੁਣ ਗੱਲ ਕਰੀਏ ਖੇਤ ਦੀ ਕਣਕ ਦੀ ਫਸਲ ਦੀ ਸਥਿਤੀ ਦੀ, ਤਾਂ ਕੀ ਦੇਖਦੇ ਆ ਇਹ ਕਣਕ ਦੇ ਗੁਲਾਬੀ ਸੁੰਡੀ ਦਾ ਕਿੰਨਾ ਕੁ ਪ੍ਰਭਾਵ ਪਿਆ? ਧਾਲੀਵਾਲ ਸਾਹਿਬ, ਆਪ ਦਾ ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ। ਤੇ ਆਪਾਂ ਜੀ ਸਾਰੀ ਕਣਕ ਮਤਲਬ ਸੁਪਰ ਸੀਡਰ ਨਾਲ ਬੀਜੀ ਸੀ, ਗੱਠਾਂ ਚੁਕਾ ਕੇ ਖੇਤ ਦੇ ਵਿੱਚੋਂ। ਤੇ ਉਸ ਤੋਂ ਬਾਅਦ ਬਿਜਾਈ ਤੋਂ ਬਾਅਦ ਜਦੋਂ ਅਸੀਂ ਪਾਣੀ ਲਾਉਣਾ ਸ਼ੁਰੂ ਕੀਤਾ ਤੇ ਉਦੋਂ ਸਾਨੂੰ ਪਤਾ ਲੱਗਿਆ ਵੀ ਖੇਤ ਦੇ ਵਿੱਚ ਜੜ੍ਹਾਂ ਸੁੱਕ ਰਹੀਆਂ, ਬੂਟੇ ਸੁੱਕ ਰਹੇ ਆ, ਤਾਂ ਫਿਰ ਅਸੀਂ ਦੇਖਿਆ ਵੀ ਉਹਦੇ ਵਿੱਚ ਗੁਲਾਬੀ ਸੁੰਡੀ ਸੀਗੀ ਜੀ।
ਹੂੰ ਹੂੰ ਹੂੰ
ਫਿਰ ਅਸੀਂ ਉਹਦੇ ਵਿੱਚ ਕੁਝ ਖੇਤਾਂ ਦੇ ਵਿੱਚ ਜਿੱਥੇ ਜ਼ਿਆਦਾ ਹਮਲਾ ਸੀ, ਉੱਥੇ ਅਸੀਂ ਪਾਣੀ ਲਾਉਣ ਤੋਂ ਬਾਅਦ ਪਰਮੈਥਰਨ ਦਵਾਈ ਆਉਂਦੀ ਹੈ ਜੀ, ਉਹਦੀ ਅਸੀਂ ਮਤਲਬ ਪਾਣੀ ਦੇ ਵਿੱਚ ਹੀ ਉਹਨੂੰ ਛੱਡਿਆ ਜੀ।
ਠੀਕ ਹੈ ਜੀ।
ਉਹਦੇ ਨਾਲ ਕੁਝ ਖੇਤਾਂ ਦੇ ਵਿੱਚ ਸਾਨੂੰ ਨਹੀਂ ਸੀ ਵੀ ਨਹੀਂ ਹੈਗੀ ਸੁੰਡੀ ਜੀ, ਪਰ ਬਾਅਦ ਦੇ ਵਿੱਚ ਪਾਣੀ ਲਾਉਣ ਤੋਂ ਬਾਅਦ ਉਹਦੇ ਵਿੱਚ ਵੀ ਸਾਨੂੰ ਥੋੜ੍ਹੀਆਂ ਦਿੱਕਤਾਂ ਆਈਆਂ ਜੀ।
ਹੂੰ ਹੂੰ ਹੂੰ
ਫਿਰ ਉਹਦੇ ਵਿੱਚ ਜਿਵੇਂ ਯੂਨੀਵਰਸਿਟੀ ਦੀਆਂ ਹਦਾਇਤਾਂ ਮੁਤਾਬਕ ਅਸੀਂ ਉਹਦੇ ਵਿੱਚ ਕੋਰਾਜਨ ਸਾਲਟ, ਜਿਹੜੀ ਕਲੋਰੈਂਟਰਾਨੀਲੀਪਰੋਲ, ਉਹਦਾ ਅਸੀਂ ਸਪਰੇਅ ਕੀਤੀ ਜੀ।
ਹਾਂਜੀ।
ਉਹਦੇ ਨਾਲ ਵੀ ਯਾਨੀ ਅਗਲੇ ਨਵੇਂ ਬੂਟਿਆਂ ਦੇ ਵਿੱਚ ਸਮੱਸਿਆ ਨਹੀਂ ਆਏਗੀ। ਚਲੋ ਸੁੰਡੀ ਤੇ ਤਾਂ ਨਹੀਂ ਆਪਾਂ ਬਾਹਲਾ ਕਹਿ ਸਕਦੇ ਕੰਟਰੋਲ ਕੀਤਾ, ਪਰ ਯਾਨੀ ਅਗਲੇ ਬੂਟਿਆਂ ਦੇ ਵਿੱਚ ਸਮੱਸਿਆ ਨਹੀਂ ਆਏਗੀ ਜੀ। ਉਸ ਤੋਂ ਬਾਅਦ ਇੱਕ ਵਾਰ ਤਾਂ ਸਾਨੂੰ ਐਂ ਲੱਗਿਆ ਵੀ ਖੇਤ ਦੇ ਵਿੱਚ ਵੀ ਬਹੁਤ ਜ਼ਿਆਦਾ ਸਮੱਸਿਆ, ਜਿਹਦੇ ਵਿੱਚ ਅਸੀਂ ਮਤਲਬ ਪਰਮੈਥਰਨ ਨਹੀਂ ਕੀਤੀ ਸੀ।
ਹੂੰ
ਐਂ ਲੱਗਦਾ ਸੀ ਖੇਤ ਹੀ ਵਿਹਲਾ ਹੋ ਗਿਆ ਵੀ ਵਾਹੁਣਾ ਨਾ ਪੈ ਜੇ, ਮੰਜੇ ਮੰਜੇ ਜਿੰਨਾ ਥਾਂ ਵਿਹਲਾ ਹੋ ਗਿਆ ਸੀਗਾ ਜੀ।
ਹੂੰ ਹੂੰ
ਤੇ ਚਲੋ ਕੁਝ ਦਵਾਈਆਂ ਨੇ ਕੰਟਰੋਲ ਕੀਤਾ ਜੀ, ਕੁਝ ਚਲੋ ਮੌਸਮ ਠੰਡਾ ਹੋ ਗਿਆ, ਹਮਲਾ ਘਟ ਗਿਆ ਸੁੰਡੀ ਦਾ।
ਹੂੰ
ਤੇ ਉਸ ਤੋਂ ਬਾਅਦ ਕਣਕ ਨੇ ਫੋਟ ਬੜੀ ਕੀਤੀ ਜੀ, ਜਿੱਥੇ ਸੁੰਡੀ ਨੇ ਖਾਧਾ ਸੀ ਨਾ, ਉੱਥੇ ਬੜੀਆਂ ਸ਼ਾਖਾਂ ਕੱਢੀਆਂ। ਤੇ ਅੱਜ ਆਪਾਂ ਇਹ ਨਹੀਂ ਕਹਿ ਸਕਦੇ ਵੀ ਆਪਾਂ ਨੂੰ ਲੱਗਦਾ ਵੀ ਸੁੰਡੀ ਦਾ ਹਮਲਾ ਮਤਲਬ ਨੁਕਸਾਨ ਕੀਤਾ ਉਹਨੇ ਆਪਣਾ। ਉਸ ਟਾਈਮ ਤਾਂ ਲੱਗਦਾ ਸੀ ਬਹੁਤ ਜ਼ਿਆਦਾ ਨੁਕਸਾਨ ਕਰ ਚੁੱਕੀ ਹੈ, ਪਰ ਅੱਜ ਦੇਖ ਕੇ, ਖੇਤ ਦੀ ਫੋਟ ਦੇਖ ਕੇ ਜਾਂ ਗਰੋਥ ਦੇਖ ਕੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਨੁਕਸਾਨ ਹੋਇਆ ਹੋਊਗਾ। ਤੇ ਕਣਕ ਤੁਹਾਡੇ ਸਾਹਮਣੇ ਆ, ਬਹੁਤ ਵਧੀਆ ਖੜੀ ਹੈ ਜੀ ਇਸ ਟਾਈਮ।
ਧਾਲੀਵਾਲ ਸਾਹਿਬ, ਇਹ ਜਿਹੜਾ ਸੀਗਾ ਜਿੱਥੇ ਤੁਸੀਂ ਕਹਿੰਦੇ ਹੋ ਵੀ ਤੁਹਾਡਾ ਖੇਤ ਖਾਲੀ ਹੋ ਗਿਆ ਸੀ ਮੰਜੇ ਜਿੰਨਾ ਥਾਂ, ਉਸ ਥਾਂ ਦੇ ਵਿੱਚ ਦੁਬਾਰਾ ਕਣਕ ਨੇ ਦੁਬਾਰਾ ਫੁੱਟ ਕੀਤੀ,
ਹਾਂਜੀ। ਹਾਂਜੀ, ਖੇਤ ਫੋਟ ਬਹੁਤ ਕੀਤੀ ਜੀ।
ਤੇ ਹੁਣ ਕੀ ਸਥਿਤੀ ਵੇਖਦੇ ਹੋ ਤੁਸੀਂ ਵੀ ਜਿੰਨਾ ਉਹ ਨੁਕਸਾਨ ਸੀਗਾ ਉਹਦੇ ਮੁਤਾਬਕ ਆਪਣਾ ਝਾੜ ਦਾ ਕੋਈ ਤੁਹਾਨੂੰ ਅੰਤਰ ਲੱਗ ਰਿਹਾ ਵੀ ਕੋਈ ਅੰਤਰ ਪਊਗਾ ਜਾਂ ਨਹੀਂ ਪਊਗਾ?
ਨਹੀਂ, ਮੈਨੂੰ ਤਾਂ ਹੁਣ ਇਸ ਟਾਈਮ ਤਾਂ ਕੋਈ ਨਹੀਂ ਲੱਗ ਰਿਹਾ ਵੀ ਕੋਈ ਅੰਤਰ ਲੱਗ ਰਿਹਾ ਜੀ, ਵੀ ਬਹੁਤ ਕਣਕ ਨੇ ਫੋਟ ਕੀਤੀ ਹੈ। ਜੇ ਨੁਕਸਾਨ ਹੋਇਆ ਸੀ ਤਾਂ ਉਹਦੀ ਭਰਪਾਈ ਵੀ ਹੋਈ ਹੈ, ਬੜੀ ਫੋਟ ਕੀਤੀ ਕਣਕ ਨੇ ਜੀ।
ਚਲੋ ਕੁਦਰਤ ਨੇ ਆਪਦਾ ਕੰਮ ਕਰਿਆ।
ਕੁਦਰਤ ਨੇ ਆਪਦਾ ਕੰਮ ਕਰਿਆ ਜੀ। ਹਾਂ।
ਤੋ ਕੀ ਸੁਨੇਹਾ ਦੇਣਾ ਚਾਹੋਗੇ ਜੀ, ਜਿਵੇਂ ਆਮ ਹੀ ਇੱਕ ਕਿਸਾਨ ਭਰਾਵਾਂ ਦੇ ਮਨ ਦੇ ਵਿੱਚ ਡਰ ਬੈਠ ਜਾਂਦਾ ਵੀ ਪਰਾਲੀ ਨੂੰ ਅਗਰ ਵਿੱਚ ਵਾਹਾਂਗੇ ਆਪਾਂ ਜਾਂ ਸੁਪਰ ਸੀਡਰ ਨਾਲ ਜਾਂ ਆਮ ਕੋਈ ਕਣਕ ਬੀਜੀ ਉੱਥੇ ਗੁਲਾਬੀ ਸੁੰਡੀ ਦਾ ਹਮਲਾ ਹੋ ਗਿਆ, ਜਾਂ ਤੁਸੀਂ ਤਾਂ ਚਲੋ ਗੱਠਾਂ ਬਣਵਾਈਆਂ, ਵੈਸੇ ਜਿੱਥੇ ਚਲੋ ਥੋੜਾ ਬਹੁਤ ਤੁਹਾਡਾ ਵੀ ਤਜਰਬਾ ਰਿਹਾ, ਹੁਣ ਦੀ ਸਥਿਤੀ ਦੇ ਮੁਤਾਬਕ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਹਾਂਜੀ ਹਾਂਜੀ। ਦੇਖੋ ਬਾਈ ਜੀ, ਇਹ ਨਹੀਂ ਕਹਿ ਸਕਦੇ ਵੀ ਹਮਲਾ ਇਕੱਲੇ ਜਿੱਥੇ ਮਤਲਬ ਪਰਾਲੀ ਵਿੱਚ ਵਾਹੀ ਹੈ ਜਾਂ ਗੱਠਾਂ ਉੱਥੇ ਹਮਲਾ ਹੋਇਆ।
ਹੂੰ
ਜਿਹੜੇ ਲੋਕਾਂ ਨੇ ਸਾਡੇ ਤਕਰੀਬਨ ਕਿਸੇ ਨੇ ਅੱਗ ਵੀ ਲਾਈ ਹੈ, ਹਮਲਾ ਉਹਨਾਂ ਦੇ ਦੇਖਣ ਨੂੰ ਮਿਲਿਆ ਜੀ।
ਹੂੰ ਹੂੰ
ਇਹ ਵੀ ਚਲੋ ਆਪਾਂ ਕਹਿ ਸਕਦੇ ਆ ਵੀ ਇੱਕ ਹੁਣ ਨਵੀਂ ਬਿਮਾਰੀ ਹੈ ਕਣਕ ਲਈ ਜੀ, ਵੀ ਨਵੀਂ ਸਮੱਸਿਆ ਕਿਸਾਨਾਂ ਲਈ ਖੜੀ ਹੋਈ ਵੀ ਹੈ।
ਹੂੰ ਹੂੰ ਹੂੰ
ਤੇ ਚਲੋ ਉਹਦੇ ਤੋੜ ਵੀ ਹੈਗੇ ਆ ਜੀ, ਕਿਸਾਨਾਂ ਨੂੰ ਆਪਦਾ ਨਿਰੀਖਣ ਕਰਨਾ ਚਾਹੀਦਾ ਖੇਤਾਂ ਦਾ ਲਗਾਤਾਰ। ਜਦੋਂ ਆਪਾਂ ਪਾਣੀ ਲਾਉਂਦੇ ਆ ਉਸ ਟਾਈਮ ਤੇ ਜ਼ਿਆਦਾ ਪਤਾ ਲੱਗਦਾ ਜੀ।
ਹੂੰ ਹੂੰ
ਬਾਕੀ ਜੋ ਯੂਨੀਵਰਸਿਟੀ ਆਪਣੀ ਖੇਤੀ ਦੀ ਉਹ ਹਦਾਇਤਾਂ ਦਿੰਦੀ ਹੈ, ਜਿਹੜੇ ਮੁਤਾਬਕ ਜੋ ਫਿਪਰੋਨਲ ਕਹਿੰਦੇ ਆ ਪਾਓ ਪਾਣੀ ਲਾਉਣ ਤੋਂ ਪਹਿਲਾਂ ਜਾਂ ਕਲੋਰੈਂਟਰਾਨੀਲੀਪਰੋਲ ਦੀ ਸਪਰੇਅ ਕਰੋ ਜੀ, ਉਹਦੇ ਨਾਲ ਕੰਟਰੋਲ ਹੋ ਜਾਂਦਾ ਜੀ।
ਹੂੰ ਹੂੰ।
ਵੀ ਘਬਰਾਉਣ ਦੀ ਲੋੜ ਨਹੀਂ, ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹਦਾ ਹੱਲ ਹੈ ਨਹੀਂ ਜਾਂ ਕੋਈ ਕੰਟਰੋਲ ਹੈ ਨਹੀਂ, ਤੇ ਕੰਟਰੋਲ ਹੋਇਆ।